PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਫਿਰ ਅ, ਦੁਬਾਰਾ ਅ, ਬੰਗਾ ਤੋਂ ਅ, ਚੱਕਦਾਨਾ ਜਾਣ ਵਾਲੇ ਰੋਡ ਤੇ ਖੜੇ ਹਾਂ। ਇੱਥੇ ਵਿਚਾਲੇ ਪਿੰਜ ਇਹਦੇ ਵਿੱਚ ਪੈ ਜਾਂਦਾ ਹੈ ਪਿੰਡ ਬਖਲੌਰ। ਉੱਥੋਂ ਜਿਹੜੇ ਇਹ ਬਿਸਤ ਦੁਆਬ ਨਹਿਰ ਜਾਂਦੀ ਹੈ, ਤੁਸੀਂ ਤੁਹਾਨੂੰ ਦੇਖ ਅ, ਦਿਸ ਰਹੀ ਹੋਣੀ ਹੈ। ਇਹਦੇ ਨਾਲ ਨਾਲ ਹੀ ਇੱਕ ਸੂਆ ਜਾ ਰਿਹਾ ਅ, ਕਿਸਾਨਾਂ ਨੂੰ ਪਾਣੀ ਸਪਲਾਈ ਕਰਨ ਦੇ ਲਈ। ਸੋ ਉੱਥੇ ਚਾਰ ਮਹੀਨੇ ਪਹਿਲਾਂ ਤੋਂ ਅਸੀਂ ਇੱਕ ਖਬਰ ਫਲੈਸ਼ ਕੀਤੀ ਸੀ, ਕਿਉਂਕਿ ਇੱਕ ਇੱਥੇ ਭਾਰੀ ਟਰਾਲਾ ਜਦੋਂ ਲੰਘਦਾ ਹੈ ਤਾਂ ਇਹ ਪੁਲ ਉਹਦਾ ਟੁੱਟ ਜਾਂਦਾ, ਸੂਏ ਦਾ ਅ, ਪੁਲ ਜਿਹੜਾ ਬਣਿਆ ਹੋਇਆ ਬਖਲੌਰ ਦੇ ਨਜ਼ਦੀਕ। ਸੋ ਉਸ ਤੋਂ ਬਾਅਦ ਅਸੀਂ ਖਬਰ ਲੱਗਣ ਤੇ ਵੀ ਇੱਕ ਅ, ਪ੍ਰਸ਼ਾਸਨ ਨੇ ਜਾਂ ਸੰਬੰਧਿਤ ਅਧਿਕਾਰੀਆਂ ਨੇ ਕਿਸੇ ਨੇ ਕੋਈ ਵੀ ਅ, ਕਿਸ ਤਰ੍ਹਾਂ ਦਾ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਵੀ ਚਾਰ ਮਹੀਨੇ ਬਾਅਦ ਚਾਰ ਮਹੀਨੇ ਬਾਅਦ ਅੱਜ ਸਾਨੂੰ ਫਿਰ ਇੱਥੇ ਲੋਕਾਂ ਨੇ ਬੁਲਾਇਆ ਕਿ ਇੱਥੇ ਕੋਈ ਨਾ ਕੋਈ ਹਾਦਸਾ ਹੋ ਜਾਣਾ ਹੈ। ਇਹ ਕਿਉਂਕਿ ਅ, ਇਹ ਜਿਹੜਾ ਮੁਕੰਦਪੁਰ ਤੋਂ ਚੱਕਦਾਨਾ ਰੋਡ ਤੇ ਪਹਿਲਾਂ ਵੀ ਅਸੀਂ ਇੱਕ ਖਬਰ ਲਾਈ ਸੀ ਕਿ ਰੋਡ ਬਹੁਤ ਖਰਾਬ ਹੋ ਚੁੱਕਿਆ ਹੈ, ਅ, ਤੇ ਉਹ ਥੋੜੇ ਦਿਨਾਂ ਬਾਅਦ ਹੀ ਇੱਕ ਅ, ਅ, ਟੋਏ ਦੇ ਵਿੱਚ ਜਿਹੜੀ ਇੱਕ ਲੇਡੀ ਦੀ ਸਕੂਟਰੀ ਡਿੱਗੀ ਤੇ ਉਹਦੇ ਨਾਲ ਇੱਕ ਅ, ਬਜ਼ੁਰਗ ਔਰਤ ਦੀ ਮੌਤ ਵੀ ਹੋਈ ਹੈ। ਪਰੰਤੂ ਉਦੋਂ ਉਪਰੰਤ ਜਿਹੜਾ ਆਹ ਜਿਹੜਾ ਸਿਸਟਮ ਹੈ, ਇਹ ਰਸਤਾ ਤਾਂ ਜਿਹੜਾ ਖਰਾਬ ਹੈ ਹੀ ਹੈ, ਰੋਡ ਤਾਂ ਇਹ ਖਰਾਬ ਹੀ ਹੈ, ਅ, ਮੌਤਾਂ ਵੀ ਹੋ ਚੁੱਕੀਆਂ, ਜ਼ਖਮੀ ਵੀ ਰੋਜ਼ ਲੋਕ ਅ, ਲੋਕ ਹੁੰਦੇ ਹੈ, ਪਰੰਤੂ ਆਹ ਜਿਹੜਾ ਹੈ ਇਹ ਬਹੁਤ ਵੱਡਾ ਇੱਕ ਸਮੱਸਿਆ ਹੈ ਜਿਹੜਾ ਅ, ਜਿਹੜਾ ਹੱਲ ਕਰਨ ਦਾ ਕੋਈ ਨਾਂ ਹੀ ਨਹੀਂ ਲੈ ਰਿਹਾ। ਸਾਨੂੰ ਬੜੀ ਹੈਰਾਨੀ ਹੈ ਇਸ ਚੀਜ਼ ਦੀ, ਕਿਉਂਕਿ ਇਧਰੋਂ ਬਹੁਤ ਜ਼ਿਆਦਾ ਸਕੂਲ ਨੇ, ਸਕੂਲੀ ਬੱਸਾਂ ਜਾਂਦੀਆਂ ਤੇ ਇਸੇ ਪੁਲ ਦੇ ਟੁੱਟਣ ਕਾਰਨ ਜਦੋਂ ਅ, ਗੱਡੀਆਂ ਪਰਲੇ ਪਾਸੇ ਹੋ ਕੇ ਜਾਂਦੀਆਂ ਤੇ ਉਹ ਪਰਲੇ ਪਾਸੇ ਉਹਦੀ ਬਾਉਂਡਰੀ ਵੀ ਟੁੱਟ ਗਈ ਹੈ। ਸੋ ਹੋ ਸਕਦਾ, ਕਿਉਂਕਿ ਇੱਕ ਗੱਲ ਹੋਰ ਵੀ ਦੱਸੀ ਹੈ ਅ, ਸਾਨੂੰ ਜਿਹੜੀ ਸਮਝ ਵਿੱਚ ਆ ਰਹੀ ਹੈ ਕਿ ਜਦੋਂ ਇੱਕ ਅ, ਪੁਲ ਦਾ ਇੱਕ ਹਿੱਸਾ ਟੁੱਟ ਜਾਂਦਾ ਤਾਂ ਇਹਦਾ ਮਤਲਬ ਜਿਹੜਾ ਦੂਜਾ ਹਿੱਸਾ ਵੀ ਉਹ ਡੈਮੇਜ ਹੈ ਤੇ ਉਹਨੂੰ ਵੀ ਦੇਖਣ ਦੀ ਲੋੜ ਹੈ, ਕਿਉਂਕਿ ਉਹ ਵੀ ਡਾਊਨ ਹੋ ਚੁੱਕਾ, ਉਹ ਵੀ ਕਿਸੇ ਵੇਲੇ ਵੀ ਟੁੱਟ ਸਕਦਾ। ਜਾਣੀ ਰਲਾ ਮਿਲਾ ਕੇ ਇਹ ਕਿਹਾ ਜਾਵੇ ਕਿ ਜਿਹੜਾ ਸੰਬੰਧਿਤ ਵਿਭਾਗ ਹੈ ਅ, ਜਾਂ ਸੰਬੰਧਿਤ ਕੋਈ ਅਧਿਕਾਰੀ ਹੈ, ਉਹ ਇਸ ਚੀਜ਼ ਦੀ ਵੇਟ ਕਰ ਰਿਹਾ ਹੈ ਕਿ ਇੱਥੇ ਕਦੋਂ ਕੋਈ ਵੱਡਾ ਹਾਦਸਾ ਹੋਵੇ ਤੇ ਉਸ ਤੋਂ ਬਾਅਦ ਅਸੀਂ ਇਹ ਸਾਰਾ ਸਮਾਨ ਚੱਕ ਕੇ ਆਈਏ ਤੇ ਇਹਦੀ ਰਿਪੇਅਰ ਕਰੀਏ। ਲੋਕ ਬਹੁਤ ਰੋਸ ਵਿੱਚ ਹੈ। ਇੱਥੋਂ ਸਾਰੇ ਲੋਕ ਜਿੰਨੇ ਵੀ ਸਾਨੂੰ ਅੱਜ ਬੁਲਾਇਆ ਜਿਨ੍ਹਾਂ ਨੇ, ਇਹ ਹਰ ਰੋਜ਼ ਸਾਨੂੰ ਫੋਨ ਕਰਦੇ, ਅੱਜ ਅਸੀਂ ਟਾਈਮ ਕੱਢ ਕੇ ਆਏ ਆ। ਮੇਰੇ ਨਾਲ ਬੱਗਾ ਸਿਲਕਿਆਣਾ ਮੇਰਾ ਸਹਿਯੋਗੀ ਅ, ਪੱਤਰਕਾਰ ਹੈ। ਅ, ਸੋ ਇਹ ਆਪਾਂ ਦੇਖਦੇ ਹਾਂ। ਨਾਲ ਦੀ ਨਾਲ ਸਾਡਾ ਜਿਹੜਾ ਇਹ PB Today ਚੈਨਲ ਜਿਹੜਾ ਤੁਸੀਂ ਸਬਸਕ੍ਰਾਈਬ ਕਰੀ ਚਲੋ ਜੇ ਤੁਸੀਂ YouTube ਤੇ ਹੋ, ਤੇ ਜੇਕਰ ਤੁਸੀਂ Facebook ਤੇ ਹੋ ਤੇ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਤੁਹਾਡੇ ਇਲਾਕੇ ਦੀਆਂ ਜਿਹੜੀਆਂ ਖਬਰਾਂ ਹੈਗੀਆਂ ਤੁਹਾਨੂੰ ਇਨ ਟਾਈਮ ਫਰੈਸ਼ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਹ ਜਿਹੜੇ ਇੱਥੇ ਦੇ ਪਿੰਡ ਵਾਸੀ ਆ ਜਾਂ ਇੱਥੇ ਪਬਲਿਕ ਜਿਹੜੀ ਇੱਥੋਂ ਦੀ ਆ, ਉਹ ਕਿੰਨਾ ਪਰੇਸ਼ਾਨ ਹੈ ਔਰ ਉਹ ਕੀ ਚਾਹੁੰਦੇ ਆ, ਉਹਨਾਂ ਦੀ ਮੰਗ ਕੀ ਆ। ਧੰਨਵਾਦ। ਹਾਂਜੀ ਭਾਜੀ, ਅ, ਤੁਹਾਡਾ ਅ, ਤੁਹਾਡਾ ਟੈਂਪੂ ਜਿਹੜਾ ਕਿੱਥੋਂ ਕਿੱਥੇ ਤੱਕ ਚੱਲਦਾ ਹੈ?
ਮੁਕੰਦਪੁਰ ਚੱਕਦਾਨਾ।
ਆਹ ਜਿਹੜੀ ਪੁਲੀ ਟੁੱਟੀ ਹੋਈ ਹੈ, ਇਹਦੇ ਬਾਰੇ ਕੀ ਹੈ ਹਿਸਾਬ ਕਿਤਾਬ ਤੁਹਾਡਾ?
ਬਹੁਤ ਔਖੇ ਆ ਜੀ ਇਹ ਤਾਂ।
ਇਹ ਕੀ ਸਮੱਸਿਆ ਕੀ ਆ ਰਹੀ ਹੈ?
ਸਮੱਸਿਆ ਜਲਦੀ ਬਣਾਈ ਜਾਵੇ।
ਨਹੀਂ, ਸਮੱਸਿਆ ਕੀ ਆ ਰਹੀ ਹੈ ਜੀ?
ਸਮੱਸਿਆ ਤਾਂ ਐਕਸੀਡੈਂਟ ਹੋਣ ਦਾ ਡਰ ਰਹਿੰਦਾ, ਕੋਈ ਮਿੱਟੀ ਵਿੱਚ ਲੱਗੂ, ਡਿੱਗ ਪਊਗੀ।
ਅੱਛਾ ਜੀ।
ਆਹ ਪੰਗਾ।
ਤੇ ਤੁਹਾਨੂੰ ਤੁਹਾਨੂੰ ਬੜੀ ਸਮੱਸਿਆ ਇੱਥੋਂ ਲੰਘਣ ਦੀ?
ਹਾਂਜੀ, ਬਹੁਤ ਲੰਘਾ ਜੀ, ਔਖਾ ਹੈ। ਰਾਤ ਬਰਾਤ ਕੋ ਡਿੱਗ ਪਵੇ, ਔਖਾ ਹੋ ਜਾਣਾ।
ਇਹਨੂੰ ਚਾਰ ਮਹੀਨੇ ਹੋ ਗਏ ਜੀ ਟੁੱਟੇ ਨੂੰ। ਚਾਰ ਮਹੀਨੇ ਬਾਅਦ ਜਦ ਤੁਸੀਂ ਪਹਿਲਾਂ ਖਬਰ ਲਾਈ ਸੀਗੀ, ਉਸ ਤੋਂ ਬਾਅਦ ਇਹਨਾਂ ਦੇ ਕੁਝ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ, ਬਸ ਆਹ ਜਿਹੜੇ ਸਾਈਨ ਬੋਰਡ ਲਾ ਕੇ ਬਸ ਕਰਕੇ ਚਲੇ ਗਏ ਆ, ਮੁੜ ਕੇ ਆਣੀ ਨਹੀਂ। ਉਸ ਤੋਂ ਬਾਅਦ ਕਿਸੇ ਨੇ ਕੋਈ ਇਹਦੀ ਸਾਰ ਨਹੀਂ ਲਈ। ਪਰ ਇੱਥੇ ਐਕਸੀਡੈਂਟ ਹੋਣ ਦਾ ਬਹੁਤ ਡਰ ਰਹਿੰਦਾ ਆ, ਜਦੋਂ ਵੀ ਸਕੂਟਰ, ਕੋਈ ਮੋਟਰਸਾਈਕਲ ਇੱਧਰ ਪਿੰਡ ਵੱਲੋਂ ਇੱਧਰ ਨੂੰ ਰੋਡ 'ਤੇ ਨੂੰ ਚੜ੍ਹਦਾ ਆ, ਕਿਉਂਕਿ ਲਾ ਗੱਡੀ ਲਿੱਥ ਕੇ ਉਸ ਸਾਈਡ ਆਉਂਦੀ, ਇੱਕੋ ਸਾਈਡ ਆਉਂਦੀ ਆ, ਕਿਉਂਕਿ ਆਹਮਣ ਸਾਹਮਣੇ ਟੱਕਰ ਹੋਣ ਦਾ ਸਿੱਧਾ ਡਰ ਰਹਿੰਦਾ ਉੱਥੇ, ਜਿਹੜਾ ਵੀ ਪਿੰਡ ਵੱਲੋਂ ਚੜ੍ਹਦਾ ਰੋਡ 'ਤੇ ਨੂੰ। ਉਹ ਪੁਲੀ ਵੀ ਨਾਲ ਲੱਗਦੀ, ਇਸੇ ਕਰਕੇ ਟੁੱਟ ਗਈ। ਕਈ ਗੱਡੀਆਂ ਉਹਦੇ ਵਿੱਚ ਵੱਜ ਕੇ ਲੰਘਦੀਆਂ, ਉੱਪਰ ਚੜ੍ਹ ਕੇ ਲੰਘਦੀਆਂ। ਪਰ ਹੁਣ ਚਾਰ ਮਹੀਨੇ ਹੋ ਚੱਲੇ, ਹਾਲੇ ਤੱਕ ਇਹਦਾ ਕੋਈ ਸੁਰ ਜਵਾਬ ਨਹੀਂ।
ਚਾਰ ਮਹੀਨੇ 'ਚ ਤੁਹਾਡੇ ਕਹਿਣ ਤੋਂ ਮਤਲਬ ਇਹ ਆ ਕਿ ਪ੍ਰੋਗਰੈਸ ਆ ਹੋਈ ਆ ਵੀ ਸਾਵਧਾਨ ਦਾ ਬੋਰਡ ਲਾ ਗਿਆ ਅ, ਮਹਿਕਮਾ, ਬਾਕੀ ਹੋਰ ਕੁਝ ਨਹੀਂ ਹੋਇਆ। ਤੋ ਅ, ਇਹਦੇ ਵਿੱਚ ਕੋਈ ਅ, ਜਿਹੜਾ ਆਹ ਝਾੜ ਝਿੰਡੇ ਵਗੈਰਾ ਲਾਏ ਹੋਏ ਆ ਜਾਂ ਬੋਰੇ ਭਰ ਕੇ ਲਗਾਏ ਹੋਏ ਆ, ਇਹ ਕਿ ਨਹੀਂ ਲਗਾਏ?
ਇਹ ਤਾਂ ਪਹਿਲਾਂ ਅਸੀਂ ਇੱਥੇ ਦੁਕਾਨਾਂ ਵਾਲਿਆਂ ਨੇ ਲਾਏ ਸੀਗੇ ਭਰ ਕੇ, ਵੀ ਚਲੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ, ਕੋਈ ਵਿੱਚ ਨਾ ਡਿੱਗ ਜੇ। ਉਸ ਤੋਂ ਬਾਅਦ ਬਸ ਇਹਨਾਂ ਦੇ ਤਾਂ ਅਧਿਕਾਰੀ ਆਏ, ਉਹ ਰੇਹੜੀ ਜੀ ਲੈ ਕੇ ਆ ਬੋਟ ਲਾ ਕੇ ਚਲੇ ਗਏ, ਬਸ ਉਸ ਤੋਂ ਬਾਅਦ ਨਹੀਂ ਇੱਥੇ ਕੋਈ ਵੀ ਆਇਆ ਜੀ।
ਇਹ ਜਿਹੜੀ ਸੜਕ ਅ, ਜਿਹੜੀ ਅ, ਮੁਕੰਦਪੁਰ ਤੋਂ ਚੱਕਦਾਨਾ ਅ, ਸੜਕ ਹੈਗੀ ਆ, ਇਹ ਵੈਸੇ ਤਾਂ ਇਹਦਾ ਬਹੁਤ ਹਾਲਾਤ ਖਰਾਬ ਨੇ, ਜਿੱਦਾਂ ਤੁਸੀਂ ਅੱਗੇ ਵੀ ਦੱਸਿਆ, ਤੇ ਉਦੋਂ ਉਪਰੰਤ ਉਹ ਤਾਂ ਚਲੋ ਹੈ ਹੀ ਹੈ, ਤੇ ਪਰੰਤੂ ਉਹ- ਉਹਦੇ ਉਹਦੇ ਉੱਤੇ ਅ, ਮ, ਪਹਿਲਾਂ ਕੋਈ ਇਦਾਂ ਦੇ ਹਾਦਸੇ ਅ, ਹੁੰਦੇ ਆ ਕਿ ਅ, ਮਤਲਬ ਕਿੱਦਾਂ ਦੇ ਹਾਲਾਤ ਆ ਹਰ ਰੋਜ਼?
ਹਾਦਸੇ ਤਾਂ ਬਹੁਤ ਹੁੰਦੇ। ਹੁਣ ਥੋੜ੍ਹੇ ਕੁ ਦਿਨ ਹੋਇਆ ਪਹਿਲਾਂ ਇੱਕ ਲੇਡੀਜ਼ ਮਰੀ ਆ, ਮ- ਮੰਨ ਲਓ ਮੇਰੇ ਦੀ ਹੁਚਕਾ ਲੱਗਣ ਨਾਲ ਉਹ ਸਕੂਟਰੀ ਤੋਂ ਡਿੱਗ ਗਈ ਪਿੱਛੇ ਨੂੰ। ਹੋਰ ਵੀ ਕਈ ਹਾਦਸੇ ਹੁੰਦੇ ਆ, ਜਾਣੀ ਕਿ ਬਹੁਤ ਮਾੜਾ ਹਾਲ ਹੈ ਇੱਥੇ। ਹੁਣ ਇਹਦਾ ਐਕਸੀਡੈਂਟ ਹੋਣ ਦਾ ਡਰ ਬਣਿਆ ਹੀ ਰਹਿੰਦਾ। ਜਿਹੜਾ ਵੀ ਪਿੰਡ ਬਖਲੌਰ ਤੋਂ ਇੱਧਰ ਨੂੰ ਚੜ੍ਹਦਾ ਰੋਡ 'ਤੇ ਨੂੰ, ਇੱਧਰੋਂ ਗੱਡੀ ਆਉਂਦੀ ਆ, ਆਹਮਣ ਸਾਹਮਣ ਹੋ ਜਾਂਦੇ ਆ, ਮਸੀਂ ਬਚਦੇ ਵਿੱਚ ਵੱਜਦੇ ਵੱਜਦੇ ਹੀ। ਕਿਸੇ ਵੀ ਵਕਤ ਕਿਸੇ ਦਾ ਵੀ ਕੋਈ ਕੋਈ ਵੱਡਾ ਨੁਕਸਾਨ ਹੋ ਸਕਦਾ, ਕਿਸੇ ਦੀ ਜਾਨ ਜਾ ਸਕਦੀ ਆ। ਪਰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਪ੍ਰਸ਼ਾਸਨ ਨੂੰ ਇਹਨੂੰ ਬਣਾਉਣਾ ਚਾਹੀਦਾ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਅ, ਤੁਸੀਂ ਇਹ ਸਾਡੇ ਨਾਲ ਇਸ ਵੇਲੇ ਬਾਬਾ ਜੀ ਸਾਡੇ ਸਲਵਾਣਾ ਸਾਹਿਬ ਤੋਂ, ਇੱਥੇ ਧਾਰਮਿਕ ਸਥਾਨ ਹੈ ਆ, ਨਜ਼ਦੀਕ ਹੀ ਪੈ ਜਾਂਦਾ ਇੱਥੋਂ, ਤੋਂ ਉਹਨਾਂ ਦੇ ਇਹ ਮੁੱਖ ਸੇਵਾਦਾਰ ਨੇ ਉੱਥੇ। ਅ, ਬਾਬਾ ਜੀ, ਅ, ਇਹ ਜਿਹੜਾ ਪੁਲ ਹੈ, ਅ, ਜਿਹੜਾ ਸੂਏ ਦਾ ਪੁਲ ਹੈਗਾ ਆ, ਇਹ ਕਿੰਨੇ ਚਿਰ ਤੋਂ ਟੁੱਟਿਆ?
ਇਹ ਤਕਰੀਬਨ ਤਿੰਨ ਚਾਰ ਮਹੀਨੇ ਤੋਂ ਟੁੱਟਿਆ ਜੋ ਦੇਖ ਰਹੇ ਆ, ਇਦਾਂ ਹੀ ਪਿਆ ਹੈ ਕਿ ਪ੍ਰਸ਼ਾਸਨ ਵਾਲੇ ਆਏ ਸੀ ਆ ਬੋਰਡ ਲਾ ਕੇ ਚਲੇ ਗਏ ਆ। ਬਾਕੀ ਤਾਂ ਕੁਛ ਬੋਰਡ ਦਾ ਤਾਂ ਕੁਛ ਨਹੀਂ, ਜਿਹੜੇ ਵਿੱਚ ਡਿੱਗਦੇ ਆ ਉਹਨਾਂ ਦਾ ਨੁਕਸਾਨ ਜ਼ਰੂਰ ਹੋਇਆ, ਇਹਦਾ ਫਾਇਦਾ ਤਾਂ ਕੋਈ ਨਹੀਂ ਹੋਇਆ ਜੀ।
ਇਹਦਾ ਕੁਝ ਫਾਇਦਾ ਹੋਇਆ ਬੋਰਡਾਂ ਦਾ?
ਕਿਉਂਕਿ ਫਾਇਦਾ ਤਾਂ ਜੇ ਇਹਨੂੰ ਬਣਾ ਦਿੰਦੇ, ਤਾਂ ਕਰਕੇ ਅਸੀਂ ਵੀ ਕੁਝ ਸਮੇਂ ਤੋਂ ਦੇਖ ਰਹੇ ਹਾਂ, ਸਾਡੇ ਆਪਣੇ ਅੰਦਰ ਵੀ ਇੱਕ ਜਾਗਿਆ ਵੀ ਕੋਈ ਜੇ ਗਰੀਬ ਕੋਈ ਇੱਦਾਂ ਦਾ ਬੰਦਾ ਡਿੱਗ ਪਿਆ, ਜਿਹਦੇ ਸੱਟ ਲੱਗ ਗਈ, ਜਿਹੜਾ ਵਿਚਾਰਾ ਹੋਇਆ ਹੀ ਮਾਤੜ, ਤੇ ਉਹ ਕੀ ਕਰੂਗਾ? ਕੋਈ ਤਾਂ ਗੱਡੀਆਂ ਲੰਘਦੀਆਂ, ਟਿੱਪਰ ਲੰਘਦੀਆਂ, ਬੱਸਾਂ ਲੰਘਦੀਆਂ, ਟਰੈਕਟਰ ਲੰਘਦੇ ਆ, ਜ਼ਿਮੀਂਦਾਰ ਆਪਣੀ ਫਸਲ ਲੈ ਕੇ ਆਂਦੀ ਜਾਂਦੇ ਨੇ, ਆਉਂਦੇ ਨੇ, ਗੰਨੇ ਵਾਲੇ ਟਰਾਲੀਆਂ ਜਾਂਦੀਆਂ, ਵੀ ਕਿਸੇ ਦਾ ਨੁਕਸਾਨ ਹੋ ਜੇ, ਹੋਰ ਪੁਲ ਜ਼ਿਆਦਾ ਟੁੱਟ ਜੇ, ਫਿਰ ਕੌਣ ਜ਼ਿੰਮੇਵਾਰ ਹੈ? ਇਸ ਕਰਕੇ ਤਾਂ ਅਸੀਂ ਤਾਂ ਪ੍ਰਸ਼ਾਸਨ ਨੂੰ ਵੀ, ਸਾਰੇ ਮਹਿਕਮੇ ਨੂੰ ਬੇਨਤੀ ਕਰਦੇ ਵੀ ਇਹ ਬਣਾਉਣਾ ਚਾਹੀਦਾ, ਕਿਉਂਕਿ ਹੁਣ ਤਾਂ ਥੋੜ੍ਹਾ ਟੁੱਟਾ ਹੈ, ਇਹ ਤੋਂ ਬਾਅਦ ਜੇ ਕੋਈ ਵੱਡਾ ਹਾਦਸਾ ਹੋ ਗਿਆ ਫਿਰ ਇਹਦਾ ਕੌਣ ਜ਼ਿੰਮੇਵਾਰ ਹੈ? ਕਿਉਂਕਿ ਇਲਾਕੇ ਦੇ ਵੀ ਸਾਰੇ ਮ- ਪਤਾ ਹੈ, ਕਿਉਂਕਿ ਇਹ ਸਰਕਾਰੀ ਕੰਮ ਹੈ, ਇਸ ਨੂੰ ਕੋਈ ਆਮ ਤਾਂ ਬੰਦਾ ਹੱਥ ਪਾ ਨਹੀਂ ਸਕਦਾ।
ਇਸ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਾਂਗੇ ਬਈ ਨਾ ਕੋਈ ਵੱਡਾ ਹਾਦਸਾ ਹੋਣ ਦੇ ਪਹਿਲਾਂ ਇਸ ਚੀਜ਼ ਨੂੰ ਦੇਖਿਆ ਜਾਵੇ। ਜੋ ਪ੍ਰਸ਼ਾਸਨ ਜੇ ਐਡਾ ਕੁ ਬੋਰਡ ਲਾ ਗਿਆ ਤਾਂ ਉਹਨਾਂ ਦੇ ਧਿਆਨ 'ਚ ਇਹ ਵੀ ਹੋਣਾ ਚਾਹੀਦਾ ਵੀ ਇਹ ਪੁਲ ਟੁੱਟੀ ਹੋਈ ਹੈ, ਮੇਨ ਸੜਕ ਹੈ, ਮੁਕੰਦਪੁਰ ਤੋਂ ਚੱਕਦਾਨੇ ਨੂੰ ਫਿਲੌਰ ਨੂੰ ਜਾ ਕੇ ਜੁੜਦੀ ਹੈ। ਇਸ ਕਰਕੇ ਅਸੀਂ ਤਾਂ ਜੋ ਦੇਖਦੇ ਹਾਂ, ਸਮਝਦੇ ਹਾਂ, ਤਾਂ ਇਹੀ ਲੱਗਦਾ ਵੀ ਕੋਈ ਹਾਦਸਾ ਇੱਦਾਂ ਨਾ ਹੋ ਜਾਏ। ਅਰਦਾਸ ਹੀ ਕਰਦੇ ਮਹਾਰਾਜ ਚਰਨਾਂ ਵਿੱਚ, ਆਪ ਜੀ ਅੱਜ ਆਏ ਹੋ ਤਾਂ ਅਸੀਂ ਵੀ ਬੇਨਤੀ ਕਰਾਂਗੇ ਬਸ ਸਾਰੇ ਪ੍ਰਸ਼ਾਸਨ ਨੂੰ ਵੀ ਜ਼ਰੂਰ ਕਰਕੇ ਇਸ ਵੱਲ ਧਿਆਨ ਦਿੱਤਾ ਜਾਵੇ, ਕੋਈ ਵੱਡਾ ਹਾਦਸਾ ਨਾ ਵਾਪਰੇ।
ਤੁਹਾਡੇ ਕਹਿਣ ਦਾ ਮਤਲਬ ਹਾਦਸੇ ਤੋਂ ਪਹਿਲਾਂ ਪਹਿਲਾਂ ਇਹ ਇਹਦੀ ਮੁਰੰਮਤ ਹੋ ਜਾਣੀ ਚਾਹੀਦੀ ਹੈ ਜਾਂ ਇਹ ਨਵਾਂ ਬਣ ਜਾਣਾ ਚਾਹੀਦਾ?
ਹਾਂਜੀ, ਇੱਕ ਵਾਰੀ ਰਾਤ ਨੂੰ ਜਾ ਵੀ ਰਿਹਾ ਸੀ ਮੈਂ ਇੱਥੋਂ, ਹਨੇਰਾ ਹੀ ਕਾਫੀ, ਇੱਥੇ ਅੱਡੇ 'ਤੇ ਤਾਂ ਕੋਈ ਨਹੀਂ ਸੀ। ਮੈਂ ਆਪ ਦੇਖਿਆ ਇੱਥੇ ਕੋਈ ਲੰਮਾ ਪਿਆ ਸੀ, ਡਿੱਗਿਆ ਪਿਆ ਸੀ, ਉਹਨੂੰ ਮੈਂ ਖੁਦ ਚੱਕਿਆ ਆਪ। ਨਾ ਇੱਥੇ ਕੋਈ ਕੈਮਰਾ, ਜੇ ਕੈਮਰਾ ਹੁੰਦਾ ਤਾਂ ਦਿਖਾ ਵੀ ਦਿੰਦੇ ਵੀ ਇੱਥੇ ਖੁਦ ਲੰਮਾ ਬੰਦਾ ਪਿਆ ਸੀ, ਉਹਨੂੰ ਪਤਾ ਹੀ ਨਹੀਂ ਸੀ ਅੱਗੇ ਪੁਲੀ ਟੁੱਟੀ ਹੋਈ ਹੈ। ਕਈ ਵਾਰੀ ਨਹੀਂ ਪਤਾ ਲੱਗਦਾ, ਅਚਾਨਕ ਬੰਦਾ ਡਿੱਗਦਾ ਸੀ, ਉਹ ਚੱਕਿਆ ਉਹਨੂੰ ਵਿਚਾਰੇ ਨੂੰ, ਪਾਣੀ ਪੂਣੀ ਪਿਆ, ਉਹਨੂੰ ਕਿਹਾ ਵੀ ਜੇ ਤੈਨੂੰ ਲੋੜ ਆ ਭਾਈ ਆ ਜਾ ਗੁਰੂ ਘਰ, ਤੂੰ ਫਿਰ ਸਵੇਰੇ ਚੱਲਿਆ। ਕਹਿੰਦਾ ਨਹੀਂ ਬਾਬਾ ਜੀ, ਮੈਂ ਅੱਗੇ ਜਾਣਾ, ਫਗਵਾੜੇ ਜਾਣਾ ਵੀ, ਇਸ ਕਰਕੇ ਮੈਂ ਲੰਘਦਾ ਸੀ, ਮੈਨੂੰ ਨਹੀਂ ਪਤਾ ਲੱਗਿਆ। ਵੀ ਅਚਾਨਕ ਨਹੀਂ ਪਤਾ ਲੱਗਦਾ ਕਿਸੇ ਨੂੰ, ਗੱਡੀ ਟਿੱਪਰਾਂ ਰਾਤ ਨੂੰ ਜਾਂਦੀਆਂ ਲੋਡ ਕਰਕੇ, ਇਸ ਕਰਕੇ ਸਪੀਡ 'ਚ ਹੁੰਦੇ ਆ ਜੀ।
ਸਪੀਡ 'ਚ ਹੁੰਦੇ ਆ ਨਾਲ ਮੇਨ ਰੋਡ।
ਇਸ ਕਰਕੇ ਤਾਂ ਅਸੀਂ ਤਾਂ ਬੇਨਤੀ ਕਰਾਂਗੇ ਸਾਰਿਆਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਇਸ ਦੇ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ ਬਹੁਤ ਜਲਦੀ, ਕਿਉਂਕਿ ਇਹ ਥੋੜ੍ਹਾ ਮਸਲਾ ਨਹੀਂ ਹੈ, ਮੇਨ ਰੋਡ ਹੈ ਇਹ। ਇਸ ਕਰਕੇ ਸਾਰੇ ਹੀ ਇਲਾਕੇ ਦੀ ਮੰਗ ਹੈ, ਇਹਨੂੰ ਠੀਕ ਕਰੋ। ਕੋਈ ਜ਼ਿਆਦਾ ਤਾਂ ਇਹ ਹੈ ਨਹੀਂ ਕੋਸਟਲੀ ਕੋਈ ਪੁਲ ਬਣਾਉਣਾ ਜਾਏ ਕੋਈ ਜ਼ਿਆਦਾ ਕਰਕੇ, ਥੋੜ੍ਹਾ ਜਿਹਾ ਰਿਪੇਅਰ ਹੀ ਇਹਨੂੰ ਕਰਕੇ ਮਜ਼ਬੂਤੀ ਨਾਲ ਪਾ ਦਿੱਤਾ ਜਾਣਾ ਚਾਹੀਦਾ ਜੋ ਵੀ ਮਟੀਰੀਅਲ ਹੈਗਾ ਜੀ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਵਿੱਕੀ, ਬਖਲੌਰ ਤੋਂ ਹੀ ਆ ਜੀ, ਲੋਕਲ ਹੀ ਆ।
ਕਿੱਥੋਂ ਆ ਰਹੇ ਹੋ?
ਹਾਂਜੀ, ਇੱਧਰ ਮੈਂ ਮੁਕੰਦਪੁਰ ਤੋਂ ਆਇਆ ਜੀ।
ਓਕੇ, ਆ ਕਿੱਥੋਂ ਰਹੇ ਹੋ ਹੁਣ ਇੱਧਰੋਂ? ਇਹ ਜਿਹੜਾ ਇੱਕ ਤੁਹਾਡਾ ਬਕਲੌਰ ਦੇ ਨਾਲ ਜਿਹੜੀ ਪੁਲ ਪੁਲ ਜਾਂਦਾ ਹੈ, ਸੂਆ ਜਾਂਦਾ, ਉਹਦਾ ਪੁਲ ਹੈ, ਇਹ ਕਿੰਨੇ ਮਹੀਨੇ ਤੋਂ ਟੁੱਟਿਆ ਹੋਇਆ?
ਹਾਂਜੀ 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 ਹਾਂਜੀ। ਇਹਨੂੰ ਘੱਟੋ ਘੱਟ ਹੋ ਗਿਆ ਜੀ ਪੰਜ ਮਹੀਨੇ ਹੋ ਗਿਆ ਜੀ, ਤਕਰੀਬਨ ਪੰਜ ਮਹੀਨੇ ਤੋਂ ਤਕਰੀਬਨ ਇਹਨੂੰ ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ।
ਹੂੰ
ਅੱਜ ਤੋਂ ਤਿੰਨ ਦਿਨ ਪਹਿਲਾਂ ਮੈਂ ਇੱਥੇ ਡਿੱਗਿਆ ਮੋਟਰਸਾਈਕਲ ਤੇ, ਉਹ ਤੋਂ ਪਹਿਲਾਂ ਵੀ ਮੈਂ ਇੱਕ ਦੋ ਤਿੰਨ ਵਾਰ ਇੱਥੇ ਡਿੱਗ ਚੁੱਕਾ ਜੀ।
ਹੂੰ ਇਹ ਆ ਬੋਰਡ ਤਾਂ ਲੱਗਿਆ ਹੋਇਆ ਇਹ
ਆਹ ਮੋਟਰਸਾਈਕਲ ਦੀ ਆਹ ਦੇਖ ਲਓ ਸ਼ੋ ਜਿਹੜੀ ਆ ਮੇਰੀ ਇੱਥੋਂ ਟੁੱਟੀ, ਉਹ ਮੈਂ ਹੁਣ ਟੇਪ ਬਾਅਦ ਚ ਕਰਾਈ ਆ ਦੂਜੀ ਵਾਰ ਫੇਰ, ਦੋ ਤਿੰਨ ਵਾਰ ਇੱਥੋਂ ਡਿੱਗ ਚੁੱਕਾ ਮੈਂ।
ਇਹ ਇਹ ਆ ਬੋਰਡ ਤਾਂ ਲਾ ਕੇ ਗਏ ਹੋ,
ਬੋਰਡ ਨਾ ਕਰ, ਬੋਰਡ ਨੇ ਥੋੜ੍ਹਾ ਲੱਗਣਾ ਜੀ, ਬੋਰਡ ਨੇ ਥੋੜ੍ਹਾ ਕੰਮ ਕਰਨਾ, ਕੰਮ ਤਾਂ ਪੁਲ ਨੇ ਕਰਨਾ। ਬੋਰਡ ਦੇ ਉੱਪਰ ਥੋੜ੍ਹਾ ਕੱਢੂਗਾ ਬੰਦਾ, ਸਾਈਡ ਤੇ ਦੀ ਕੱਢ ਲਊਗਾ। ਜੇ ਬੋਲ ਬਣਿਆ ਹੋਊਗਾ ਤਾਂ ਬੰਦਾ ਬੈ- ਉੱਪਰ ਦੀ ਕੱਢ ਲਊਗਾ ਨਾ। ਇਹਦਾ ਬਹੁਤ ਜ਼ਿਆਦਾ ਖਤਰਾ ਬਣਿਆ ਪਿਆ ਜੀ। ਸਕੂਲਾਂ ਦੀਆਂ ਬੱਸਾਂ ਲੰਘਦੇ ਇੱਧਰ ਦੀ, ਨਿਆਣੇ ਲੰਘਦੇ ਲੈ ਕੇ, ਉਹ ਜਾਣੀ ਬਹੁਤ ਔਖਾ ਹੋ ਕੇ ਲੰਘਦੇ ਆ ਰਾਤ ਨੂੰ ਹਨੇਰੇ ਸਨੇ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਆ ਜੀ ਇਹਨੂੰ ਸਹੀ ਕੀਤਾ ਜਾਏ ਬਸ। ਆਹ ਪੁਲੀ ਜਿਹੜੀ ਆ ਸਾਈਡਾਂ ਤੋਂ ਰਿਪੇਅਰ ਕਰ ਦਿੱਤੀ ਆ, ਪਰ ਗੱਭਿਓਂ ਜਿਹੜੀ ਉਹੀ ਦੀ ਉਹੀ ਰਹਿ ਗਈ ਆ।
ਹੂੰ ਮੈਂ ਜੋ ਦੇਖ ਰਿਹਾ ਇੱਥੇ ਠੇਕਾ ਵੀ ਲੱਗ ਗਈ ਹੈ, ਕੋਈ ਇਦਾਂ ਦਾ ਕੰਮ ਹੋਇਆ ਕਿਤੇ?
ਉਹ ਸ਼ਰਾਬੀ ਬੰਦਾ ਤਾਂ ਇੱਕ ਵਾਰ ਡਿੱਗਿਆ ਜੀ, ਪਰ ਉਹਦੇ ਸੱਟਾਂ ਲੱਗਾ ਡਿੱਗ ਜ਼ਰੂਰ ਗਿਆ।
ਅੱਛਾ ਜੀ, ਨਹੀਂ ਸ਼ਰਾਬੀ ਤੇ ਘੱਟ ਲੱਗਦੀਆਂ ਹੁੰਦੀਆਂ।
ਸ਼ਰਾਬੀ ਦੇ ਸੱਟ ਲੱਗਦੀ ਨਹੀਂ, ਪਰ ਇੱਕ ਵਾਰ ਡਿੱਗ ਜ਼ਰੂਰ ਚੱਕਾ ਉਹਦੇ ਵਿੱਚ।
ਠੀਕ ਹੈ ਜੀ, ਠੀਕ ਹੈ। ਮਤਲਬ ਉਹ ਕੁਛ ਵੀ ਆ, ਸ਼ਰਾਬੀ ਦਾ ਮਤਲਬ ਇਹ ਆ ਉਹ ਵੀ ਇਨਸਾਨ ਹੀ ਆ, ਕਿਉਂਕਿ ਉਹ ਉਹਨਾਂ ਦਾ ਵੀ ਸੱਟ ਨਹੀਂ ਲੱਗਣੀ ਚਾਹੀਦੀ, ਉਹ ਵੀ ਡਿੱਗਣੇ ਨਹੀਂ ਚਾਹੀਦੇ।
ਬਹੁਤ ਜ਼ਿਆਦਾ ਸਮੱਸਿਆ ਦਾ ਕਾਰਨ ਬਣੀ ਜਾਂਦਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਸ ਕਰਕੇ
ਚੌੜਾ ਤਾਂ ਹੋਇਆ ਪਰ ਗੱਭਿਓ ਨਹੀਂ ਚੌੜਾ, ਬਹੁਤ ਮਨਿਆਦ ਬਿਲਕੁਲ ਖਤਮ ਹੋਈ ਹੈ ਇਹਦੀ ਜੀ। ਬੇ ਪਰ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਆ ਇਹਨੂੰ ਦੁਬਾਰਾ ਤੋਂ ਸਾਰਾ ਪੱਟ ਕੇ ਬਣਾਇਆ ਜਾਵੇ ਜੀ। ਇੱਕ ਨਾਲਾ ਤਾਂ ਹੈਗਾ, ਇੱਕ ਸੂਆ ਹੈ, ਪਰ ਸੂਆ ਨਹੀਂ ਹੈ ਅਸਲ ਵਿੱਚ, ਇਹ ਨਾਲਾ ਬਣਾਇਆ ਵਿੱਚੋਂ, ਬਾਹਰੋਂ ਸੂਆ ਹੈ ਸਾਈਡਾਂ ਦੇਖੋ ਤੁਸੀਂ।
ਜਾਣੀ ਤੁਹਾਡੇ ਕਹਿਣ ਤੋਂ ਭਾਵ ਇਹ ਆ ਕਿ ਸੂਏ ਦੇ ਉੱਪਰ ਨਾਲੇ ਨਾਲੇ ਵਰਗਾ ਪੁਲ ਬਣਾਇਆ ਹੋਇਆ, ਜਿਹੜਾ ਕਿ ਯੋਗ ਨਹੀਂ ਹੈ ਸੂਏ ਦੇ।
ਬਿਲਕੁਲ ਪਰ ਅਸਲ ਵਿੱਚ ਵਿੱਚੋਂ ਇਹ ਇੱਕ ਤਰ੍ਹਾਂ ਨਾਲਾ ਬਣਿਆ ਜੀ। ਜਿਹੜੀ ਵਿਚਲੀ ਕੰਡੀਸ਼ਨ ਹੈ, ਸਰੀਏ ਕੰਟ ਕੰਕਰੀਟ ਬਿਲਕੁਲ ਐਕਸਪਾਇਰ ਹੋਏ ਆ ਜੀ, ਤੇ ਇਹ ਬਹੁਤ ਜ਼ਿਆਦਾ ਖਤਰੇ ਦਾ ਬਣਿਆ ਜੀ ਵਿਸ਼ਾ, ਤੇ ਸਰਕਾਰ ਨੂੰ ਅਪੀਲ ਹੈ ਕਿ ਇਹਨੂੰ ਬਣਾਇਆ ਜਾਵੇ ਜੀ ਛੇਤੀ ਤੋਂ ਛੇਤੀ।
ਭਾਜੀ ਸਤਿ ਸ਼੍ਰੀ ਅਕਾਲ ਜੀ। ਆ ਜਿਹੜਾ ਕਿ ਤੁਹਾਡੀ ਬੱਸ ਕਿੱਥੋਂ ਕਿੱਥੇ ਚੱਲਦੀ ਭਾਜੀ?
ਚੱਕ ਨਾ ਬੰਗਾ ਜੀ, ਬੰਗਾ।
ਇਹ ਜਿਹੜਾ ਪੁਲੀ ਟੁੱਟੀ ਹੋਈ ਹੈ, ਜਿਹੜਾ ਸੂਏ ਦਾ ਪੁਲ ਹੈ ਟੁੱਟਿਆ ਹੋਇਆ, ਕਿੰਨੇ ਚਿਰ ਤੋਂ ਟੁੱਟਿਆ?
ਇਹਨੂੰ ਹੋ ਹੀ ਗਏ ਪੰਜ ਛੇ ਮਹੀਨੇ ਹੋ ਗਏ ਹੁਣੇ।
ਸਮੱਸਿਆ ਆ ਰਹੀ?
ਆਉਂਦੀ ਆ ਜੀ ਸਮੱਸਿਆ ਤਾਂ।
ਹੋਰ ਕੋਈ ਇੱਥੇ ਡਿੱਗਦੇ ਢਹਿੰਦੇ ਆਉਂਦੇ?
ਆਉਂਦੇ ਆਉਂਦੇ ਆ, ਰਾਤ ਨੂੰ ਡਿੱਗਦੇ ਹੀ ਆ ਜੀ, ਆ ਕੇ ਡਿੱਗਦੇ ਆ।
ਤੇ ਹੁਣ ਹੁਣ ਇਹਦਾ ਮਤਲਬ ਤੁਹਾਨੂੰ ਕਿੰਨੀ ਕੁ ਸਮੱਸਿਆ ਆ ਰਹੀ ਹੈ ਜਿਹੜੇ ਆਉਣ ਜਾਣ ਵਾਲੇ?
ਆਉਣੇ ਆ, ਖੜਨਾ ਹੀ ਪੈਂਦਾ ਫਿਰ, ਜੇ ਲਾਈਨ ਸੇ ਟਰਾਲੀਆਂ ਲੰਘਦੀਆਂ, ਕੰਪੈਨਾਂ, ਸਾਰਾ ਔਖਾ ਹੀ ਹੈ।
ਡੇਂਜਰਸ ਨਹੀਂ ਹੈਗਾ, ਮਤਲਬ ਖਤਰਨਾਕ?
ਖਤਰਨਾਕ ਹੀ ਹੈ ਜੀ।
ਜਿੱਦਾਂ ਹੁਣ ਉਹ ਇੱਕ ਸਾਈਡ ਟੁੱਟ ਗਈ, ਦੂਜਾ ਦੂਜੀ ਸਾਈਡ ਵੀ ਤਾਂ ਉਦਾਂ ਦੀ ਹੋਊ।
ਇਹ ਵੀ ਹਾਂਜੀ ਹਾਂਜੀ, ਪੁਰਾਣਾ ਪੁਲ ਆ ਬਹੁਤ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਬਣਾਇਆ ਜਾਵੇ ਇਹਨੂੰ। ਹਾਂਜੀ।
Thank you.